ਪਿਆ, ਇੱਕ ਅਰਾਜਕਤਾ ਫੈਲੀ ਪਈ ਹੈ, ਚਾਹੇ ਉਹ ਲਾਅ ਐਂਡ ਆਰਡਰ ਨੂੰ ਲੈ ਕੇ ਹੋਵੇ, ਚਾਹੇ ਕਰਪਸ਼ਨ ਨੂੰ ਲੈ ਕੇ ਹੋਵੇ, ਚਾਹੇ ਲੋਕਾਂ ਦੀਆਂ। ਪੁਲਿਸ ਵੀ ਮੈਂ ਸਮਝਦਾ ਵੀ ਇੱਜ਼ਤਦਾਰ ਲੋਕਾਂ ਦੀ ਬੇਇੱਜ਼ਤੀ ਕਰਨ ਵਾਸਤੇ ਹੀ ਆ। ਕੋਈ ਐਂ ਲੱਗਦਾ ਹੁਣ ਇੱਥੇ ਰਹਿਣ ਨੂੰ ਜੀ ਨਹੀਂ ਕਰਦਾ। ਉਹਨਾਂ ਦਾ ਜਿਹੜਾ ਭੁੱਚੋ ਮੰਡੀ ਕੋਲ ਟੋਲ ਪਲਾਜ਼ਾ, ਉੱਥੇ ਉਹਨਾਂ ਦਾ ਕੋਲਡ ਸਟੋਰ ਹੈ। ਉੱਥੇ ਮੂੰਹ ਬੰਨ੍ਹ ਕੇ ਪੰਜ ਸੱਤ ਗੁੰਡੇ ਆਏ, ਉੱਥੇ ਉਹਨਾਂ ਦੀ ਭੰਨ ਤੋੜ, ਕਾਰਾਂ ਦੀ ਭੰਨ ਤੋੜ ਕਰ ਗਏ, ਪਰ ਅਜੇ ਤੱਕ ਪੁਲਿਸ ਨੇ ਉੱਥੇ ਕੁਝ ਨਹੀਂ ਕੀਤਾ। ਉਹਨਾਂ ਤੋਂ ਪਾਸਾ ਵੱਟਦੀ, ਉਹਨਾਂ ਨੂੰ ਸ਼ਹਿ ਦਿੰਦੇ ਆ। ਜਿਵੇਂ ਤੁਸੀਂ ਦੇਖਿਆ ਹੋਊ ਆ, 3-4 ਦਿਨ ਪਹਿਲਾਂ ਬਰਨਾਲਾ ਬੱਸ ਸਟੈਂਡ ਦੇ ਉੱਤੇ ਬਾਹਰ ਕੱਢ ਰਹੇ ਹੋਣ, ਤਾਂ ਇਸ ਤੋਂ ਵੱਧ ਸ਼ਰਮਨਾਕ ਗੱਲ ਹੋਰ ਕੀ ਹੋ ਸਕਦੀ ਹੈ? ਮੈਂ ਸਮਝਦਾ ਉਹ ਕਿਸੇ ਹੱਦ ਤੱਕ ਸਹੀ ਹੋ ਸਕਦੇ ਨੇ। ਸਾਡਾ ਉਹਦੇ ਕਰਕੇ ਇਹਨਾਂ ਨੇ ਸੱਤਾ ਹਾਸਲ ਕੀਤੀ, ਅੱਜ ਉਹਦੇ ਚੋਂ ਹੀ ਇੱਕ ਵੀ ਗੱਲ ਦੇ ਉੱਤੇ ਪੂਰੇ ਨਹੀਂ ਉਤਰੇ। ਇਸ ਟਾਈਮ ਸਭ ਤੋਂ ਵੱਡੀ ਗੱਲ, ਮਾਰੂ ਹਥਿਆਰ ਲੈ ਕੇ, ਅਸਲਾ ਲੈ ਕੇ ਉੱਥੇ ਦਹਿਸ਼ਤ ਫੈਲਾਉਂਦੇ ਫਿਰਨ ਤੇ ਪੁਲਿਸ ਮੂਕ ਦਰਸ਼ਕ ਬਣ ਕੇ ਦੇਖੀ ਜਾਵੇ, ਚਾਹੇ ਕੋਈ ਕਿੱਡੇ ਵੀ ਵੱਡਾ ਰੁਤਬਾ ਹੋਵੇ, ਕਿੱਡਾ ਹੀ ਬੰਦਾ ਹੁੰਦਾ ਹੋਵੇ, ਜਿਹੜਾ ਸਾਡਾ ਕਾਨੂੰਨ ਆ। ਪੁਲਿਸ ਪ੍ਰਸ਼ਾਸਨ ਦੇ ਦਰਵਾਜ਼ੇ ਅੱਗੇ ਬੈਠੇ ਆ। ਲਾਅ ਐਂਡ ਆਰਡਰ ਨਾਂ ਦੀ ਕੋਈ ਚੀਜ਼ ਨਹੀਂ। ਜਦੋਂ ਕਮਾਂਡਰ ਮਾੜਾ ਹੋਵੇ, ਜਿਹੜੀਆਂ ਫੌਜਾਂ, ਤਾਂ ਉਦੋਂ ਅਜਿਹੇ ਮਾਹੌਲ ਪੈਦਾ ਹੋ ਜਾਂਦੇ ਨੇ। ਫੌਜਾਂ ਨੇ ਕੰਮ ਉੱਤੋਂ ਜੋ ਡਾਇਰੈਕਸ਼ਨ ਹੁੰਦੀ ਉਹ ਕਰਨਾ। ਅੱਜ ਮੈਨੂੰ ਲੱਗਦਾ ਨਹੀਂ।
ਪ੍ਰਧਾਨ ਜੀ ਦੇਖੋ ਇੱਧਰ।
ਸਾਰਿਆਂ ਦੀ ਅੱਜ। ਅੱਜ ਪਾਰਟੀ ਬੰਨੀਓਂ ਹੁਕਮ ਹੋਇਆ ਸੀ ਸਾਡੇ ਬਲਾਕ ਪ੍ਰਧਾਨ ਸਾਹਿਬਾਨਾਂ ਨੂੰ, ਉਹਨਾਂ ਦੀ ਅਗਵਾਈ ਦੇ ਵਿੱਚ ਜਿਹੜੇ ਜਿੰਨੇ ਵੀ ਸਬ ਡਿਵੀਜ਼ਨ ਡੀਐਸਪੀ ਨੇ ਕਿਸੇ ਹਲਕੇ ਦੇ, ਉਹਨਾਂ ਦੇ ਬਾਰ ਅੱਗੇ, ਉਹਨਾਂ ਦੇ ਦਰਵਾਜ਼ੇ ਅੱਗੇ ਧਰਨਾ ਦੇਣਾ ਸੀ। ਲਾਅ ਐਂਡ ਆਰਡਰ ਦੀ ਸਥਿਤੀ ਨੂੰ ਲੈ ਕੇ, ਜਿਸ ਤਰ੍ਹਾਂ ਦੇ ਹਾਲਾਤ ਇੱਥੇ ਬਣਦੇ ਜਾਂਦੇ ਨੇ, ਇੱਥੇ ਹਰ ਜਿਹੜਾ ਸੁਸਾਇਟੀ ਦਾ ਹਰ ਵਾਸੀ ਹੈ, ਉਹ ਆਪਣੇ ਆਪ ਨੂੰ ਇਨਸਿਕਿਉਰ ਫੀਲ ਕਰ ਰਿਹਾ। ਦੁਕਾਨਾਂ 'ਚ ਵੜ ਵੜ ਕੇ ਲੁੱਟਾਂ ਖੋਹਾਂ ਕੀਤੀਆਂ ਜਾ ਰਹੀਆਂ। ਕੋਈ ਧੀ ਭੈਣ ਆ ਜਿਹੜੀ ਉਹ ਸਾਡੀ ਇਕੱਲੀ ਨਹੀਂ ਜਾ ਸਕਦੀ, ਚੈਨ ਸਨੈਚਿੰਗ ਤੇ ਲੁੱਟ ਖੋਹ, ਮਾਰ ਧਾੜ, ਗੈਂਗਵਾਰ ਹੋ ਰਹੀ ਆ। ਉਸ ਗੱਲ ਨੂੰ ਲੈ ਕੇ ਜਿਹੜੀ ਸੁੱਤੀ ਪਈ ਸਰਕਾਰ ਨੂੰ ਜਗਾਉਣ ਵਾਸਤੇ, ਜਿਹੜਾ ਇਹਨਾਂ ਦਾ ਜਿਹੜਾ ਜਰਨੈਲ ਹੈ, ਜਿਹੜਾ ਅੱਖਾਂ ਤੇ ਕੰਨ ਬੰਦ ਕਰੀ ਬੈਠਾ ਹੈ ਵੀ ਜਿੱਥੇ ਸਟੇਟ ਦੇ ਵਿੱਚ ਕੀ ਹੋ ਰਿਹਾ, ਉਹਨੂੰ ਜਿਹੜੀ ਕੁੰਭਕਰਨ ਨੀਂਦ ਸੁੱਤਿਆ ਪਿਆ, ਉਹਨੂੰ ਜਗਾਉਣ ਵਾਸਤੇ ਜਿਹੜੇ ਅਸੀਂ ਜਿਹੜਾ ਬਲਾਕ ਪੱਧਰ ਤੇ ਅੱਜ ਧਰਨੇ ਰੱਖਿਆ ਗਿਆ ਕਾਂਗਰਸ ਪਾਰਟੀ ਵੱਲੋਂ।
ਮੰਗ ਪੱਤਰ, ਹਾਂਜੀ, ਬਲਾਕ ਪ੍ਰਧਾਨ ਸਾਹਿਬਾਂ ਦੀ ਅਗਵਾਈ ਦੇ ਵਿੱਚ ਜਿਹੜਾ ਡੀਐਸਪੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਜਾ ਰਿਹਾ ਵੀ ਉਹ ਤਾਂ ਕਿ ਉਹ ਜਿਹੜੀ ਸਾਡੀ ਮੰਗ ਹੈ, ਇਹ ਮੰਗ ਲੋਕਾਂ ਦੀ ਆਵਾਜ਼ ਹੈ। ਲੋਕ ਕੀ ਚਾਹੁੰਦੇ ਨੇ? ਅਮਨ ਤੇ ਸ਼ਾਂਤੀ ਚਾਹੁੰਦੇ ਨੇ, ਜਿਹੜੀ ਆ ਰੋਜ਼ ਦੀ ਗੁੰਡਾਗਰਦੀ ਆ, ਬਦਮਾਸ਼ੀ ਨੂੰ ਖਤਮ ਕਰਨਾ ਚਾਹੁੰਦੇ ਨੇ। ਉਹਦੇ ਸੰਬੰਧੀ ਅਸੀਂ ਜਿਹੜਾ ਸਰਕਾਰ ਨੂੰ ਡੀਐਸਪੀ ਦੇ ਰਾਹੀਂ ਸੁਨੇਹਾ ਭਿਜਵਾ ਰਹੇ ਹਾਂ।
ਪੰਜਾਬ ਪ੍ਰਦੇਸ਼ ਕੰਨੀਓਂ ਸਾਨੂੰ ਹੁਕਮ ਹੋਇਆ ਸੀ ਵੀ ਜਿਹੜਾ ਡੀਐਸਪੀ ਹੈੱਡਕੁਆਟਰ ਧਰਨੇ ਦਿੱਤੇ ਨੇ, ਕਿਉਂਕਿ ਸ਼ਹਿਰ ਦੇ ਵਿੱਚ, ਆਮ ਸ਼ਹਿਰ, ਸਾਰੇ ਪੰਜਾਬ ਦੇ ਵਿੱਚ ਜੋ ਗੁੰਡਾਗਰਦੀ ਦਾ ਨੰਗਾ ਨਾਚ ਹੋ ਰਿਹਾ, ਲੁੱਟਾਂ ਖਸੁੱਟਾਂ ਹੋ ਰਹੀਆਂ, ਮੋਟਰਸਾਈਕਲ ਚੋਰੀ, ਕੋਈ ਇਹੋ ਜਿਹੀ ਚੀਜ਼ ਨਹੀਂ ਹੋਣੀ ਜਿਹੜੀ ਪੰਜਾਬ 'ਚ ਇਸ ਵਕਤ ਨੇ। ਇਹ ਗੂੰਗੀ ਬਹਿਰੀ ਸਰਕਾਰ ਨੂੰ ਉਠਾਉਣ ਵਾਸਤੇ ਅਸੀਂ ਧਰਨਾ ਦਿੱਤਾ। ਅਸੀਂ ਪ੍ਰਸ਼ਾਸਨ ਤੋਂ ਪੂਰੀ ਜ਼ੋਰਦਾਰ ਮੰਗ ਕਰਦੇ ਹਾਂ ਵੀ ਜਿਹੜੀ ਇਹਨੂੰ ਨੱਥ ਪਾਈ ਜਾਵੇ, ਲੋਕਾਂ ਨੂੰ ਇਨਸਾਫ ਦਿਵਾਇਆ ਜਾਵੇ, ਕਿਉਂਕਿ ਪਿਛਲੇ ਦਿਨੀਂ ਬੱਸ ਸਟੈਂਡ ਤੇ ਜੋ ਲੋਕਾਂ ਨਾਲ ਗੁੰਡਾਗਰਦੀ ਕੀਤੀ, ਉਹ ਇੱਕ ਪ੍ਰੋਸੈਸ ਹੁੰਦਾ, ਉਹ ਤੋਂ ਇਹ ਬਾਹਰ ਨੇ। ਅਸੀਂ ਉਹ ਲੋਕਾਂ ਨੂੰ ਜਾਗਰੂਕ ਕਰਨ ਲਈ ਇਹ ਧਰਨਾ ਦਿੱਤਾ, ਗਾਹਾਂ ਨੂੰ ਵੀ ਇਹੋ ਜਿਹਾ ਕੁਝ ਨਾ ਹੋਵੇ।
ਦੇ ਪੰਜਾਬ ਲੈਵਲ ਤੇ ਤੇ ਜ਼ਿਲ੍ਹੇ ਪੱਧਰ ਤੇ ਡਿਪਟੀ ਹੈੱਡਕੁਆਟਰਾਂ ਤੇ ਜਿਹੜੇ ਧਰਨੇ ਦਿੱਤੇ ਜਾ ਰਹੇ ਨੇ, ਧਰਨਿਆਂ ਦਾ ਮੁੱਖ ਜਿਹੜਾ ਮਕਸਦ ਹੈ ਵੀ ਜਿਹੜਾ ਪੰਜਾਬ ਸਰਕਾਰ ਸੁੱਤੀ ਪਈ ਹੈ ਤੇ ਪੁਲਿਸ ਪ੍ਰਸ਼ਾਸਨ ਸੁੱਤਾ ਪਿਆ ਹੈ ਕਿ ਹਰ ਪਾਸੇ ਲੁੱਟਾਂ ਖੋਹਾਂ, ਗੈਂਗਵਾਰ, ਹਰ ਪਾਸੇ ਗੋਲੀ ਗੱਪੇ ਹੀ ਚੱਲੀ ਜਾਂਦਾ ਹੈ। ਹਰ ਬੰਦਾ ਬੜਾ ਸਹਿਮਾ ਹੋਇਆ, ਸਾਡਾ ਜਿਹੜਾ ਨਾਗਰਿਕ ਹੈ ਉਹ ਬਹੁਤ ਸਹਿਮ ਚੁੱਕਿਆ ਹੈ। ਪੰਜਾਬ ਸਰਕਾਰ ਹਰ ਪੱਖ ਤੋਂ ਫੇਲ ਹੋ ਚੁੱਕੀ ਹੈ। ਬੇਸ਼ੱਕ ਪੁਲਿਸ ਪ੍ਰਸ਼ਾਸਨ ਲਾ ਲਓ, ਡੀਸੀ ਪ੍ਰਸ਼ਾਸਨ ਲਾ ਲਓ, ਕਿਤੇ ਵੀ ਲੋਕਾਂ ਦੀ ਕੋਈ ਸੁਣਵਾਈ ਨਹੀਂ। ਹਰ ਗੱਲ ਤੇ ਤੁਸੀਂ ਬਸ ਇਹ ਤਾਂ ਇੱਕ ਇਕੱਲੀ ਜਿਹੜੀ ਪੰਜਾਬ ਪੁਲਿਸ ਸਾਡੀ ਰਹਿ ਗਈ, ਇਹ ਤਾਂ ਇਹਨਾਂ ਦੀਆਂ ਸੁਰੱਖਿਆ, ਕਦੇ ਡਿਪਟੀ ਆਪਣਾ ਸੀਐਮ ਸਾਹਿਬ ਆ ਗਏ, ਕਦੇ ਸੀਐਮ ਸਾਹਿਬ ਦੀ ਮੈਡਮ ਆ ਗਈ, ਕਦੇ ਮਾਤਾ ਜੀ ਆ ਗਏ, ਕਦੇ ਭੈਣ ਜੀ ਆ ਗਏ, ਇਹਨਾਂ ਦੀ ਸੁਰੱਖਿਆ ਵਾਸਤੇ ਇਹ ਲੋਕ ਉਲਝੇ ਪਏ ਨੇ। ਜਿਹੜੇ ਲੋਕਾਂ ਦੀਆਂ ਜਿਹੜੀਆਂ ਬੇਸਿਕ ਸਹੂਲਤਾਂ ਨੇ, ਉਹ ਤੋਂ ਵਾਂਝੇ ਨੇ ਲੋਕ। ਬਹੁਤ ਲੋਕ ਤਰਸਾਦ ਸੀ ਮੱਚ ਚੁੱਕੀ ਹੈ ਇੱਥੇ ਵੀ ਲੋਕ ਪ੍ਰਸ਼ਾਸਨ ਤੋਂ ਜਿਹੜੇ ਹੈਗੇ ਨੇ, ਉਹਨਾਂ ਦਾ ਹੱਥ ਉੱਪਰੋਂ ਚੁੱਕਿਆ ਗਿਆ। ਹਰ ਜਿਹੜਾ ਬੰਦਾ ਗੈਂਗਵਾਰ ਆ ਜਾਂ ਕ੍ਰਿਮੀਨਲ ਬੰਦਾ, ਉਹਦੀਆਂ ਜਿਹੜਾ ਪਹੁੰਚ ਹੈ ਉਹ ਉੱਪਰ ਤੱਕ ਚਲੀ ਗਈ ਹੈ।